ਮੈਂ ਸੁਭਾਸ਼ ਚੰਦਰ ਅਮਰੋਹੀ, General Secretary, Punjab Congress Committee, S C S T Cell। ਮੈਨੂੰ ਅੱਜ ਬਹੁਤ ਖੁਸ਼ੀ ਹੋ ਰਹੀ ਹੈ ਕਿ ਕੱਲ੍ਹ ਦੇ ਜਿਹੜੇ ਰਿਜ਼ਲਟ ਨਿਕਲੇ ਨੇ, ਉਹ ਕਾਂਗਰਸ ਦੇ ਹੱਕ 'ਚ, ਮਤਲਬ ਕਿ ਕਾਫੀ ਤੱਕ ਹੱਕ 'ਚ ਗਏ ਨੇ। ਹੋ ਸਕਦਾ ਸਾਡੀ ਪਾਰਟੀ, ਕਾਂਗਰਸ ਪਾਰਟੀ, ਸਰਕਾਰ ਵੀ ਬਣਾ ਲਵੇ। ਬਾਕੀ ਅੰਮ੍ਰਿਤਸਰ ਵਾਸੀਆਂ ਦਾ ਮੈਂ ਇੰਨਾ ਕੁ ਧੰਨਵਾਦ ਕਰਨਾ, ਇੰਨਾ ਕੁ ਮਤਲਬ ਕਿ ਧੰਨਵਾਦ ਕਰਨਾ ਕਿ ਜਿਹੜੇ ਉਹਨਾਂ ਨੇ ਔਜਲਾ ਸਾਹਿਬ ਜੀ ਨੂੰ ਜਿਤਾ ਕੇ, ਇੱਕ ਇਮਾਨਦਾਰ ਨੇਤਾ ਜੀ ਨੂੰ ਜਿਤਾ ਕੇ, ਮਤਲਬ ਕਿ ਉਹਨਾਂ ਦੀ ਹੈਟਰਿਕ ਪੂਰੀ ਕਰਾਈ। ਅਤੇ ਸੋਨੀ ਸਾਹਿਬ ਦਾ ਵੀ ਧੰਨਵਾਦ ਕਰਨਾ ਅਤੇ ਵਿਕਾਸ ਸੋਨੀ ਦਾ ਵੀ ਧੰਨਵਾਦ ਕਰਨਾ, ਜਿਨ੍ਹਾਂ ਨੇ ਇੰਨੀ ਮਿਹਨਤ ਕੀਤੀ, ਰਾਤ ਦਿਨ ਗਰਮੀ ਨਹੀਂ ਵੇਖੀ, ਕੁਛ ਨਹੀਂ ਵੇਖਿਆ ਅਤੇ ਪੂਰੀ ਮਿਹਨਤ ਨਾਲ ਉਹਨਾਂ ਦੇ ਪ੍ਰਚਾਰ 'ਚ ਲੱਗੇ ਰਹੇ ਨੇ ਅਤੇ ਜਿਹਦਾ ਫਲ ਉਹ ਮਤਲਬ ਕਿ ਔਜਲਾ ਸਾਹਿਬ ਨੂੰ ਮਿਲ ਗਿਆ। ਅਤੇ ਔਜਲਾ ਸਾਹਿਬ ਵੀ ਅੱਜ ਤੱਕ ਜਿੰਨੇ ਵੀ ਲੋਕ ਉਹਨਾਂ ਕੋਲ ਕੰਮ ਕਰਾਉਣ ਜਾਂਦੇ ਨੇ, ਕਦੀ ਵੀ ਉਹਨਾਂ ਨੇ ਮੱਥੇ ਵੱਟ ਨਹੀਂ ਰੱਖੇ। ਕੋਈ ਵੀ ਪਾਰਟੀ ਦਾ ਬੰਦਾ ਚੱਲ ਜਾਏ ਉਹਨਾਂ ਕੋਲ, ਉਹਨਾਂ ਹਮੇਸ਼ਾ ਹੀ ਉਹਨੂੰ ਸਤਿਕਾਰਯੋਗ ਬਿਠਾਉਂਦੇ ਨੇ ਅਤੇ ਉਹਨਾਂ ਦਾ ਕੰਮ ਕਰਾ ਕੇ ਫਿਰ ਭੇਜਦੇ ਨੇ। ਇਸ ਕਰਕੇ ਮੈਂ ਹਾਈ ਕਮਾਨ ਅੱਗੇ ਵੀ ਇਹੀ ਪ੍ਰਾਰਥਨਾ ਕਰਾਂਗਾ ਵੀ ਅਗਰ ਜੇ ਸੈਂਟਰ 'ਚ ਤੁਹਾਡੀ ਸਰਕਾਰ ਬਣਦੀ ਹੈ ਤਾਂ ਸਾਡੇ ਕੋਲ ਇਹੀ ਬੇਨਤੀ ਹੈ ਕਿ ਸਾਡੇ ਜਿਹੜੇ ਮਤਲਬ ਕਿ ਹੋਣਹਾਰ ਨੇਤਾ ਨੇ, ਇਮਾਨਦਾਰ ਬੇਦਾਗ ਨੇਤਾ ਗੁਰਜੀਤ ਸਿੰਘ ਜੀ ਔਜਲੇ ਨੂੰ ਕੈਬਨਿਟ ਵਿੱਚ ਸ਼ਾਮਲ ਕੀਤਾ ਜਾਵੇ, ਜੇ ਸਰਕਾਰ ਬਣਦੀ ਤੇ। ਬਾਕੀ ਉਹਨਾਂ ਦੀ ਮਿਹਨਤ ਨਾਲ ਵੇਖੋ ਹੈਟਰਿਕ ਬਣ ਗਈ ਹੈ, ਇਹ ਬੜੀ ਵੱਡੀ ਜਿੱਤ ਹੈ ਅਤੇ ਸਾਰੇ ਅੰਮ੍ਰਿਤਸਰ ਵਾਸੀਆਂ ਨੂੰ ਮੈਂ ਵਧਾਈ ਦਿੰਦਾ ਅਤੇ ਨਾਲ ਸ਼ੁਕਰੀਆ ਕਰਨਾ ਵੀ ਇਸੇ ਤਰ੍ਹਾਂ ਇਸ ਤਰ੍ਹਾਂ ਵੀ ਜਲੰਧਰ ਦੇ ਵਿੱਚ ਵੀ ਸ੍ਰੀ ਚੰਨੀ ਸਾਹਿਬ ਜੀ ਨੂੰ ਇੱਕ ਰਿਜ਼ਰਵ ਸੀਟ ਦੇ ਵਿੱਚ ਜੋ ਖਿਲਾਰਿਆ ਦਲਿਤਾਂ ਦੇ, ਮਤਲਬ ਕਿ ਸਾਡੇ ਸਮਾਜ ਨੇ, ਗੁਰੂ ਰਵਿਦਾਸ ਮਹਾਰਾਜ ਨੇ ਵੱਲੇ ਜਾ ਕੇ ਉਹਨਾਂ ਨੇ ਮੱਥਾ ਟੇਕਿਆ ਸੀ ਅਤੇ ਗੁਰਜੀਤ ਸਿੰਘ ਔਜਲਾ ਨੇ ਵੀ ਜਾ ਕੇ ਵੱਲੇ ਮੱਥਾ ਟੇਕਿਆ ਸੀ ਅਤੇ ਉੱਥੋਂ ਸ ਸੰਤ ਨਿਰੰਜਨ ਦਾਸ ਜੀ ਦਾ ਆਸ਼ੀਰਵਾਦ ਲੈ ਕੇ ਅੰਮ੍ਰਿਤਸਰ ਆਏ ਸੀ। ਅਤੇ ਮੈਨੂੰ ਸਵੇਰੇ ਪੰਜ ਵਜੇ ਉਹਨਾਂ ਨੇ ਫੋਨ ਕੀਤਾ ਸੀ ਵੀ ਅਮਰੋਹੀ ਸਾਹਿਬ, ਅਸੀਂ ਵੱਲੇ ਜਾ ਰਹੇ ਹਾਂ, ਤੁਸੀਂ ਮਤਲਬ ਮੈਂ ਕਿਹਾ ਮੇਰੇ ਕੋਲ ਨਹੀਂ ਜਾਇਆ ਜਾਣਾ, ਮੈਂ ਠੀਕ ਨਹੀਂ ਸੀ ਅਤੇ ਮੈਂ ਉੱਧਰ ਗਿਆ ਨਹੀਂ ਸੀ। ਲੇਕਿਨ ਹੁਣ ਔਜਲਾ ਸਾਹਿਬ ਨੂੰ ਅਸੀਂ ਲੈ ਕੇ ਜਾਵਾਂਗੇ ਉੱਥੇ ਆਪਣੇ ਸੰਤ ਨਿਰੰਜਨ ਦਾਸ ਜੀ ਕੋਲ, ਉੱਥੇ ਮੱਥਾ ਟਿਕਾ ਕੇ ਲਿਆਵਾਂਗੇ ਤਾਂ ਕਿ ਉਹਨਾਂ ਦੀ ਜਿੱਤ ਜਿਹੜਾ ਕਾਰਨ ਉੱਥੋਂ ਹੀ ਸਾਨੂੰ ਮਤਲਬ ਕਿ ਪ੍ਰੇਰਨਾ ਮਿਲੀ ਹੈ ਵੀ ਜਿੰਨੇ ਵੀ ਮਤਲਬ ਕਿ ਤੁਸੀਂ ਸਭ ਰਵਿਦਾਸ ਭਾਈਚਾਰੇ ਦੇ ਬੰਦੇ ਨਾ, ਸਾਰੇ ਮਤਲਬ ਕਿ ਕਾਂਗਰਸ ਪਾਰਟੀ ਨੂੰ ਵੋਟ ਪਾਉਣ ਅਤੇ ਅਸੀਂ ਪਾਏ ਨੇ ਅਤੇ ਸਾਰੇ ਸਮਾਜ ਨੇ ਵੀ ਪਾਏ ਨੇ। ਇਸ ਕਰਕੇ ਵੇਖੋ ਤੁਸੀਂ, ਚੰਨੀ ਸਾਹਿਬ ਵੀ ਇੱਕ ਲੱਖ ਪਝੱਤਰ ਹਜ਼ਾਰ ਨੌ ਸੌ ਤ੍ਰਿਆਨਵੇਂ ਵੋਟਾਂ ਜਿੱਤਿਆ ਨੇ। ਅਤੇ ਇਸ ਕਰਕੇ ਅਸੀਂ ਇਹੀ ਪ੍ਰਾਰਥਨਾ ਕਰਨੇ ਹਾਂ ਵੀ ਆਉਣ ਵਾਲੇ ਦਿਨਾਂ 'ਚ ਵੀ ਕਾਂਗਰਸ ਦੀ ਸਰਕਾਰ ਬਣੇ ਅਤੇ ਸਾਡਾ ਮਨ ਜਿਹੜਾ ਹੋਰ ਖੁਸ਼ ਹੋਵੇ। ਜੈ ਭੀਮ, ਜੈ ਭਾਰਤ, ਜੈ ਹਿੰਦ, ਜੈ ਹਿੰਦ।